ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਸਾਡੇ YouTube channel Panth fashion hour ਤੇ। ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਸੂਟ ਜਿਸ ਦੀ ਸ਼ਰਟ ਦੇ ਉੱਪਰ ਵਰਕ ਕੀਤਾ ਹੋਇਆ ਹੈ, ਥ੍ਰੈਡ ਵਰਕ, ਔਰ ਜੋ ਹੈ ਸੂਟ ਦਾ ਘੇਰਾ, ਉਸ ਦੇ ਉੱਪਰ ਨੈਟ ਲੱਗੀ ਹੋਈ ਹੈ। ਆ ਦੇਖੋ, ਇਹ ਜੀ ਜਿਹੜਾ ਸੂਟ ਹੈ, ਆ ਦੇਖੋ ਇਹਦਾ ਘੇਰਾ, ਇਹਦੇ ਉੱਪਰ ਜੀ ਨੈਟ ਦੇ ਨਾਲ ਆ ਕਟ ਵਰਕ ਕੀਤੀ ਹੋਈ ਹੈ। ਆ ਦੇਖੋ ਕਿੰਨਾ ਪਿਆਰਾ ਡਿਜ਼ਾਈਨ ਲੱਗ ਰਿਹਾ ਹੈ, ਵਾਈਟ ਕਲਰ ਦੀ ਨੈਟ ਲੱਗੀ ਹੋਈ ਹੈ। ਔਰ ਜੋ ਤੁਸੀਂ ਉੱਪਰ ਸ਼ਰਟ ਦੇ ਉੱਪਰ ਦੇਖ ਰਹੇ ਹੋ, ਉਹ ਜੀ ਵਰਕ ਕੀਤਾ ਆ, ਥ੍ਰੈਡ ਵਰਕ। ਆ ਦੇਖੋ ਇਸ ਤਰ੍ਹਾਂ ਰਹੇਗਾ ਥ੍ਰੈਡ ਵਰਕ, ਇਹ ਕੋਈ ਲੈਸ ਨਹੀਂ ਲੱਗੀ ਹੋਈ, ਇਹ ਥ੍ਰੈਡ ਵਰਕ ਹੈ। ਇਸ ਸੂਟ ਦਾ ਕੱਪੜਾ ਜੀ ਰਹੇਗਾ ਸਮਰ ਕੂਲ ਦੇ ਵਿੱਚ, ਲੀਜ਼ੀ ਬੀਜ਼ੀ ਪਿਓਰ ਕਾਟਨ ਹੈ। ਸਕਰੀਨ ਦੇ ਉੱਪਰ ਜੀ ਸਾਡਾ ਨੰਬਰ ਜਿਹੜਾ ਆ ਚੱਲ ਰਿਹਾ ਹੈ। ਹੋਰ ਜਾਣਕਾਰੀ ਲੈਣ ਲਈ ਤੁਸੀਂ ਸਾਨੂੰ ਸਾਡੇ WhatsApp number ਤੇ ਵੀ ਮੈਸੇਜ ਕਰ ਸਕਦੇ ਹੋ। ਇਸ ਤਰ੍ਹਾਂ ਦਾ ਰਹੇਗਾ ਜੀ। ਇਹ ਦੇਖੋ ਸ਼ਰਟ, ਬਹੁਤ ਹੀ ਪਿਆਰਾ ਡਿਜ਼ਾਈਨ ਹੈ। ਇਹ ਰਹੇਗੀ ਜੀ ਨਾਲ ਇਹਦੇ ਪ੍ਰਿੰਟਡ ਬਾਟਮ। ਇਹ ਦੇਖੋ ਬਾਟਮ ਦਾ ਡਿਜ਼ਾਈਨ ਇਸ ਤਰ੍ਹਾਂ ਦਾ ਰਹੇਗਾ, ਇਸ ਤਰ੍ਹਾਂ ਦਾ ਰਹੇਗਾ ਬਾਟਮ ਦਾ ਡਿਜ਼ਾਈਨ। ਬਹੁਤ ਹੀ ਪਿਆਰਾ ਜਿਹਾ ਸੂਟ। ਵੀਡੀਓ ਨੂੰ ਜੀ ਬਿਨਾਂ ਸਕਿਪ ਕੀਤੇ ਪੂਰੀ ਦੇਖਿਆ ਕਰੋ, ਇਹਦੇ ਨਾਲ ਤੁਹਾਨੂੰ ਕੱਪੜੇ ਔਰ ਸੂਟ ਦੇ ਰੇਟ ਬਾਰੇ ਵੀ ਪਤਾ ਲੱਗੇਗਾ। ਇਹ ਇਸ ਤਰ੍ਹਾਂ ਦੀ ਰਹੇਗੀ ਜੀ ਬਾਟਮ ਇਹਦੀ। ਇਹ ਦੇਖੋ ਉਸ ਤਰ੍ਹਾਂ ਦਾ ਰਹੇਗਾ ਸ਼ਰਟ। ਥ੍ਰੀ ਪੀਸ ਦੇ ਵਿੱਚ ਸੂਟ ਹੋਏਗਾ ਜੀ ਇਹ। ਇਹ ਦਿਖਾਉਂਦੇ ਆ ਤੁਹਾਨੂੰ ਅਸੀਂ। ਇਹ ਦੇਖੋ ਆਹ ਸ਼ਰਟ ਹੋ ਗਈ, ਨੀਚੇ ਜਿਹੜੀ ਸੀਗੀ ਬਾਟਮ ਸੀ, ਔਰ ਇਹ ਨਾਲ ਹੈ ਜੀ ਇਹਦੇ ਪਿਓਰ ਸਮਰ ਕੂਲ ਲੀਜ਼ੀ ਬੀਜ਼ੀ ਕਾਟਨ ਦੇ ਵਿੱਚ ਦੁਪੱਟਾ। ਦੁਪੱਟੇ ਦੇ ਵੀ ਦੇਖੋ ਬਹੁਤ ਹੀ ਪਿਆਰਾ ਜਿਹਾ ਪ੍ਰਿੰਟ ਹੈ ਸੂਟ ਨਾਲ ਦਾ। ਇਹ ਦੇਖੋ ਬਾਰਡਰ ਆ ਜਾਂਦਾ ਪਹਿਲਾਂ ਸੂਟ ਨਾਲ ਦਾ, ਔਰ ਫਿਰ ਜਿਹੜਾ ਵਿਚਕਾਰ ਹੈ ਉਹ ਹੈ ਬਾਟਮ ਨਾਲ ਦਾ ਪ੍ਰਿੰਟ। ਬਹੁਤ ਹੀ ਪਿਆਰਾ ਸੂਟ ਲੱਗੇਗਾ ਗ੍ਰੇ ਕਲਰ ਦੇ ਵਿੱਚ। ਦੁਪੱਟਾ ਵੀ ਜੀ ਜਿਹੜਾ ਹੈ ਪੂਰੀ ਪ੍ਰੋਪਰ ਲੈਂਥ ਵਿਰਥ ਦਾ ਹੈ, ਕੋਈ ਛੋਟਾ ਜਿਹਾ ਨਹੀਂ ਹੈ। ਇਹ ਦਿਖਾਉਂਦੇ ਆ ਤੁਹਾਨੂੰ ਅਸੀਂ ਇਹਦੇ ਵਿੱਚ ਅਗਲਾ ਮਸਟਰਡ ਕਲਰ ਦੇ ਵਿੱਚ ਸੂਟ। ਇਹ ਦੇਖੋ ਗੋਲਡਨ ਟੋਨ ਦੇ ਵਿੱਚ, ਇਹ ਦੇਖੋ ਕਿੰਨਾ ਪਿਆਰਾ ਲੱਗ ਰਿਹਾ ਹੈ। ਦਿਖਾਉਂਦੇ ਤੁਹਾਨੂੰ ਅਸੀਂ ਖੋਲ ਕੇ। ਇਸ ਦੇ ਉੱਪਰ ਵੀ ਇਹ ਦੇਖੋ ਥ੍ਰੈਡ ਵਰਕ ਕੀਤਾ ਹੋਇਆ ਹੈ ਵਾਈਟ ਕਲਰ ਦਾ। ਇਹ ਦੇਖੋ ਪਿਓਰ ਸਮਰ ਕੂਲ ਦੇ ਵਿੱਚ ਲੀਜੀ ਬੀਜੀ ਕਾਟਨ ਦਾ ਸੂਟ ਹੈ ਜੀ ਇਹ। ਆਹ ਦੇਖੋ ਘੇਰੇ ਦੇ ਉੱਪਰ ਵੀ ਨੈਟ ਦੇ ਨਾਲ ਥ੍ਰੈਡ ਵਰਕ ਹੋਇਆ ਹੈ। ਦੇਖੋ ਕਿੰਨਾ ਪਿਆਰਾ ਲੱਗ ਰਿਹਾ ਸੂਟ ਦੀ ਲੁੱਕ ਬਹੁਤ ਅੱਛੀ ਲੱਗ ਰਹੀ ਹੈ। ਇਹ ਦੇਖੋ ਇਹ ਜੀ ਜਿਹੜੀ ਸਾਰੀ ਹੈ ਉੱਪਰ ਥ੍ਰੈਡ ਵਰਕ ਕੀਤੀ ਹੈ, ਕੋਈ ਲੈਸ ਨਹੀਂ ਹੈ ਇਹ। ਇਹ ਦਿਖਾਉਂਦੇ ਤੁਹਾਨੂੰ, ਦੇਖੋ ਤੁਸੀਂ ਕਿੰਨੀ ਸਫਾਈ ਦਾ ਕੰਮ ਹੈ। ਗਰਮੀਆਂ ਦੇ ਵਿੱਚ ਪਾਉਣ ਲਈ ਸਮਰ ਕੂਲ ਦਾ ਕੱਪੜਾ ਬਹੁਤ ਹੀ ਪਿਆਰਾ, ਬਿਲਕੁਲ ਸੌਫਟ।
ਇਹ ਦਿਖਾਉਂਦੇ ਹਾਂ ਤੁਸੀਂ ਅਸੀਂ ਇਹਦੇ ਨਾਲ ਤੁਹਾਨੂੰ। ਇਹ ਦੇਖੋ, ਇਹ ਰਹੇਗੀ ਨਾਲ ਇਹਦੇ ਪ੍ਰਿੰਟਡ ਬਾਟਮ, ਬਿਲਕੁਲ ਸੌਫਟ ਕੱਪੜਾ ਸਮਰ ਕੂਲ ਦੇ ਵਿੱਚ। ਇਸ ਤਰ੍ਹਾਂ ਦਾ ਰਹੇਗਾ ਸ਼ਰਟ, ਨੀਚੇ ਪ੍ਰਿੰਟਡ ਬਾਟਮ ਹੋ ਜਾਏਗੀ। ਔਰ ਇਹ ਦਿਖਾਉਂਦੇ ਹਾਂ ਤੁਹਾਨੂੰ ਅਸੀਂ ਇਹਦੇ ਨਾਲ ਜਿਹੜਾ ਹੈਗਾ ਆ ਪੂਰੀ ਪ੍ਰੋਪਰ ਲੈਂਥ ਵਿਡਥ ਵਾਲਾ ਦੁਪੱਟਾ। ਦੁਪੱਟੇ ਦੇ ਵਿੱਚ ਵੀ ਸ਼ਰਟ ਔਰ ਜੋ ਹੈ ਬਾਟਮ ਉਹਦੇ ਨਾਲ ਦਾ ਡਿਜ਼ਾਈਨ ਹੈ। ਦੁਪੱਟਾ ਵੀ ਪੂਰਾ ਖੁੱਲ੍ਹਾ ਡੁੱਲ੍ਹਾ ਐਨ ਵਧੀਆ, ਕੋਈ ਛੋਟਾ ਜਿਹਾ ਨਹੀਂ ਹੈ। ਇਸ ਤਰ੍ਹਾਂ ਦਾ ਰਹੇਗਾ ਜੀ ਇਹ ਸੂਟ। ਇਸ ਤਰ੍ਹਾਂ ਦੀ ਰਹੇਗੀ ਡਿਜ਼ਾਈਨਿੰਗ ਦੁਪੱਟੇ ਦੀ। ਇਹ ਦੇਖੋ, ਇਸ ਤਰ੍ਹਾਂ ਦਾ ਰਹੇਗਾ ਪੂਰਾ ਸੂਟ। ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਸਾਡੇ ਚੈਨਲ ਜ਼ਰੂਰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਨੂੰ ਆਲ ਦੇ ਬਟਨ ਤੇ ਪ੍ਰੈਸ ਕਰੋ, ਤਾਂ ਜੋ ਜੋ ਨਵੀਂ ਨਵੀਂ ਜਿਹੜੀ ਹੈ ਨੋਟੀਫਿਕੇਸ਼ਨ ਔਰ ਵੀਡੀਓਜ਼ ਹੈ ਉਹ ਤੁਹਾਡੇ ਤੱਕ ਪਹੁੰਚ ਸਕੇ। ਇਹ ਦਿਖਾਉਂਦੇ ਹਾਂ ਅਸੀਂ ਤੁਹਾਨੂੰ ਉਸੇ ਤਰ੍ਹਾਂ ਜਿਸ ਤਰ੍ਹਾਂ ਥ੍ਰੈਡ ਵਰਕ ਕੀਤਾ ਹੋਇਆ ਹੈ ਘੇਰੇ ਦੇ ਉੱਪਰ, ਜੋ ਹੈ ਨੈਟ ਲੱਗੀ ਹੋਈ ਹੈ, ਉਹਦੇ ਵਿੱਚ ਅਸੀਂ ਪ੍ਰਿੰਟਡ ਜਿਹੜਾ ਫਲਾਵਰਸ ਵਾਲੇ ਪ੍ਰਿੰਟ ਦੇ ਵਿੱਚ ਤੁਹਾਨੂੰ ਸੂਟ, ਇਹ ਦੇਖੋ ਇਸ ਤਰ੍ਹਾਂ ਦਾ ਰਹੇਗਾ ਇਹ ਫਲਾਵਰਸ ਵਾਲੇ ਪ੍ਰਿੰਟ ਵਾਲਾ। ਇਹ ਸੂਟ ਜਿਹੜਾ ਰਹੇ ਇਹ ਆਲ ਓਵਰ ਰਹੇਗਾ, ਜਿਸ ਤਰ੍ਹਾਂ ਉਹ ਮੈਚਿੰਗ ਸੂਟ ਸੀਗੇ, ਇਹ ਆਲ ਓਵਰ ਰਹੇਗਾ। ਇਹ ਦੇਖੋ, ਇਸ ਤਰ੍ਹਾਂ ਦਾ ਸੇਮ ਸੇਮ ਰਹੇਗੀ ਬਾਟਮ ਇਹਦੀ, ਸੇਮ ਉਸੇ ਤਰ੍ਹਾਂ ਜਿਹੜਾ ਹੈਗਾ ਇਹਦੇ ਉੱਪਰ ਵੀ ਨੈਟ ਦੇ ਨਾਲ ਕਟ ਵਰਕ ਕੀਤੀ ਹੋਈ ਹੈ, ਨੈਟ ਦੀ ਲੈਸ ਲੱਗੀ ਹੋਈ ਹੈ ਔਰ ਨਾਲ ਜੋ ਦੇਖੋ ਤੁਸੀਂ ਵਾਈਟ ਕਲਰ ਦੇ ਨਾਲ ਥ੍ਰੈਡ ਵਰਕ ਵੀ ਕੀਤਾ ਹੋਇਆ ਹੈ। ਇਹ ਦੇਖੋ, ਬਹੁਤ ਹੀ ਪਿਆਰਾ ਗਰਮੀਆਂ ਦੇ ਵਿੱਚ ਪਾਉਣ ਨੂੰ ਸੂਟ ਹੈ, ਸਮਰ ਕੂਲ ਦੇ ਵਿੱਚ ਲੀਜ਼ੀ ਵੀਜ਼ੀ ਦਾ ਪਿਓਰ ਕਾਟਨ ਦਾ ਸੂਟ। ਇਹ ਦੇਖੋ, ਇਸ ਤਰ੍ਹਾਂ ਦਾ ਰਹੇਗਾ ਸੂਟ। ਇਸ ਦੇ ਨਾਲ ਹੀ ਦਿਖਾਉਂਦੇ ਹਾਂ ਅਸੀਂ ਤੁਹਾਨੂੰ ਇਹਦੇ ਨਾਲ ਦੁਪੱਟਾ। ਇਹ ਦੇਖੋ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟ, ਬਹੁਤ ਹੀ ਪਿਆਰੇ ਪ੍ਰਿੰਟ ਦੇ ਵਿੱਚ ਦੁਪੱਟਾ। ਇਹ ਦੇਖੋ, ਇਸ ਤਰ੍ਹਾਂ ਦਾ ਰਹੇਗਾ ਪ੍ਰਿੰਟ। ਦੇਖੋ ਕਿੰਨਾ ਪਿਆਰਾ, ਕਿੰਨਾ ਪਿਆਰਾ ਬਾਰਡਰ ਹੈ ਸੇਮ ਸੂਟ ਦੇ ਨਾਲ ਦਾ। ਇਹ ਦੇਖੋ, ਵਿੱਚ ਜਿਗ ਜੈਗ ਕਿੰਨਾ ਪਿਆਰਾ ਪ੍ਰਿੰਟ ਲੱਗ ਰਿਹਾ ਸੂਟ ਦਾ। ਇਹ ਸੂਟ ਜੀ ਤੁਹਾਨੂੰ ਸਾਡੀ ਸ਼ਾਪ ਤੋਂ ਸਿਰਫ ਪੰਜ ਸੌ ਰੁਪਏ ਦੇ ਵਿੱਚ ਹੀ ਮਿਲਣਗੇ। ਆਹ ਦਿਖਾਉਂਦੇ ਹਾਂ ਤੁਹਾਨੂੰ ਅਸੀਂ ਲਾਸਟ ਜਿਹੜਾ ਆ ਕਲਰ। ਇਹ ਦੇਖੋ, ਇਹ ਵੀ ਸੇਮ ਡਿਜ਼ਾਈਨ ਹੈ ਇਸ ਦਾ ਵੀ। ਇਹ ਦੇਖੋ, ਥ੍ਰੈਡ ਵਰਕ ਕੀਤਾ ਹੋਇਆ ਹੈ ਔਰ ਨਾਲ ਜੋ ਹੈ ਘੇਰੇ ਦੇ ਉੱਤੇ ਨੈਟ ਲੱਗੀ ਹੋਈ ਹੈ, ਨੈਟ ਵੀ ਜਿਹੜੀ ਹੈ ਕਟ ਵਰਕ ਦੀ ਹੈ। ਇਹ ਦੇਖੋ, ਇਸ ਤਰ੍ਹਾਂ ਦਾ ਰਹੇਗਾ ਇਹ ਸੂਟ। ਇਹ ਰਹੂਗਾ ਇਹ ਸੂਟ ਦਾ ਜਿਹੜਾ ਆ ਪ੍ਰਿੰਟ ਤੇ ਇਹ ਰਹੂਗਾ ਜੀ ਇਹਦੇ ਨਾਲ ਹੈ ਜਿਹੜਾ ਦੁਪੱਟਾ। ਜੋ ਦੁਪੱਟਾ ਹੈ ਉਹ ਵੀ ਜੀ ਪੂਰੀ ਪ੍ਰੋਪਰ ਲੈਂਥ ਵਿਡਥ ਵਾਲਾ ਹੈਗਾ। ਇਹ ਦਿਖਾਉਂਦੇ ਹਾਂ ਅਸੀਂ ਤੁਹਾਨੂੰ ਜੀ ਇਸ ਤਰ੍ਹਾਂ ਡੰਮੀ ਦੇ ਉੱਪਰ ਰੱਖ ਕੇ। ਇਹ ਦੇਖੋ, ਇਸ ਤਰ੍ਹਾਂ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਦੱਸਿਆ ਕਰੋ ਤੁਹਾਨੂੰ ਸਾਡੇ ਜਿਹੜੇ ਸੂਟ ਹੈ ਕਿਸ ਤਰ੍ਹਾਂ ਦੇ ਲੱਗੇ। ਇਹ ਅਸੀਂ ਜਿਹੜਾ ਡੰਮੀ ਦੇ ਉੱਤੇ ਸੂਟ ਪਾਇਆ, ਇਸ ਤਰ੍ਹਾਂ ਦੀ ਜਿਹੜੀ ਇਹਦੀ ਹੈ ਲੁੱਕ ਰਹੇਗੀ ਸੂਟ ਦੀ ਸਟਿਚ ਹੋ ਕੇ। ਇਹ ਦਿਖਾਉਣੇ ਤੁਹਾਨੂੰ ਅਸੀਂ ਇਸ ਤਰ੍ਹਾਂ ਦੇਖੋ। ਛੇਤੀ ਇੱਕ ਨਵੀਂ ਵੀਡੀਓ ਲੈ ਕੇ ਫਿਰ ਤੋਂ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।